ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਾਹੀ, ਫਿਰੇ ਜਿਉ ਬੇਤਾਲਿਆ।
ਫਿਰੇ ਜਿਉ ਬੇਤਾਲਿਆ, ਹੁਣ ਕਿਵੇਂ ਫਿਰਦਾ? ਉਹ ਸਾਜ ਕੁਛ ਕਹਿੰਦੇ ਨੇ, ਆਪ ਕਿਤੇ ਬੋਲਦਾ। ਤਾਲ ਤੋਂ ਉਖੜ ਗਿਆ।
ਬੇਤਾਲੇ।
ਪੰਡਤ ਬੇਤਾਲਾ ਹੋਇਆ ਹੋਇਆ। ਨਾਮ ਨੂੰ ਹੋਰੇ ਕੋ, ਇਹ ਵੀ ਬੇਤਾਲੇ ਨੇ ਸਿੱਖ। ਨਾਮ ਦਾ ਹੀ ਨਹੀਂ ਪਤਾ ਇਹਨਾਂ ਨੂੰ, ਨਾਮ ਕੀ ਹੁੰਦਾ। ਉਹ ਮਾਲਾ ਫੜ ਕੇ ਨਾਮ ਜਪਦੇ ਫਿਰਦੇ ਨੇ। ਦਸਮ ਪਾਤਸ਼ਾਹ ਨੇ ਕਿਹਾ, ਨਤਮਸਤਕ ਨਿਰਨਾਮੇ, ਹੇ ਨਿਰਨਾਮੇ, ਤੇਰਾ ਨਾਮ ਹੀ ਨਹੀਂ ਕੋਈ। ਫਿਰ ਕੀ ਜਪਦੇ ਨੇ ਮਾਲਾ ਫੜ ਕੇ? ਐ ਉਹ ਪੰਡਤ ਜਪਦਾ ਸੀ ਮਾਲਾ ਨਾਲ, ਜਿਵੇਂ ਇਹ ਜਪਦੇ ਨੇ। ਇਹ ਤਾਂ ਪੰਡਤ ਦਾ ਮਾਰਗ ਹੈ, ਜਿਹੜਾ ਮਾਲਾ ਦਰਸ਼ਨ ਤੋਂ ਵੀ ਬਣੀ ਫਿਰਦਾ ਸੀ ਮਾਲਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਪੰਡਤ ਹਾਂ। ਸਿਰਫ ਧੋਤੀ ਟਿੱਕਾ ਛੱਡਤਾ। ਇਹ ਸੰਤਾਂ ਨੇ ਵੀ, ਉਹਨੇ ਦਰਸ਼ਨ ਸਿੰਘ ਨੇ ਵੀ। ਪੰਡਤ ਨੇ ਬੜੀ ਚਲਾਕੀ ਨਾਲ ਮਾਲਾ ਵਾੜਤੀ। ਉਹ ਜਿਹੜਾ ਕੋਈ ਚਲਾਕੀ ਨਾਲ ਵਾੜਦਾ, ਉਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ। ਜਿਹੜਾ ਇਹਨਾਂ ਦੇ ਘਰ ਆ ਵੜਿਆ, ਉਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਹੈ। ਜਿਹਨੂੰ ਇਹ ਕਹਿੰਦੇ ਨੇ, ਉਹ ਵੜਿਆ ਹੋਇਆ ਹੈ ਉਹ ਨਹੀਂ। ਮੱਤ ਜੋ ਪੁੱਠੀ ਹੈ। ਜਿਹੜਾ ਇਹਨਾਂ ਦੇ ਉੱਤੇ ਘਰ ਆ ਵੜਿਆ ਖੋਟ, ਉਹ ਤਾਂ ਇਹਨਾਂ ਨੂੰ ਗਿਆਨ ਹੀ ਨਹੀਂ ਹੈ, ਵਿਦਵਾਨਾਂ ਨੂੰ ਤਾਂ ਉਹਦਾ ਪਤਾ ਹੀ ਨਹੀਂ। ਪਤਾ ਉਦੋਂ ਲੱਗੂ ਜਦ ਗੁਰਮਤਿ ਦੀ ਸਮਝ ਆ ਗਈ। ਜਿਹਨੂੰ ਸਮਝ ਆ ਗਈ, ਉਹਨੂੰ ਪਤਾ ਲੱਗੂ। ਉਹਨੂੰ ਦਿਖੂ, ਚਾਨਣ ਹੋ ਗਿਆ ਨਾ ਅੰਦਰ ਵੀ ਆਹ ਗੱਲ ਕਿਤੋਂ ਆਈ ਹੋਈ ਹੈ ਹੋਰ। ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਹੀਂ, ਫਿਰੇ ਜਿਉ ਇਹ ਵੀ ਬੇਤਾਲੇ ਨੇ।
ਬੇਤਾਲਿਆ।
ਆਹ ਗੁਰਬਾਣੀ 'ਚ ਨਾਮ ਦੱਸਿਆ ਹੋਇਆ ਸੀ, ਗੁਰਬਾਣੀ ਵਾਲਾ ਨਾਮ ਸੁਣਿਆ ਨਹੀਂ, ਬੇਤਾਲੇ ਹੋਏ ਫਿਰਦੇ ਨੇ। ਜਪਦੇ ਨੇ। ਸਾਡੇ ਅਜਪਾ ਜਾਪ ਹੈ। ਅਜਪਾ ਜਾਪ ਦੱਸਣ ਕੀ ਹੁੰਦਾ? ਅਜਪਾ ਜਿਹੜਾ ਜਪਿਆ ਨਹੀਂ ਜਾਂਦਾ ਹੁੰਦਾ। ਜਾਪ ਹੈ ਪਰ ਅਜਪਾ ਜਾਪ ਹੈ। ਖਾਣਾ ਕੁਝ, ਪੀਣਾ ਕੁਝ, ਅੰਮ੍ਰਿਤ ਪੀਣਾ, ਅਪਿਓ ਪੀਓ, ਪਰ ਮੂੰਹ ਨਾਲ ਨਹੀਂ ਪੀਤਾ ਜਾਂਦਾ, ਉਹ ਪੀਣਾ। ਅਪਿਓ ਦਾ ਮਤਲਬ ਨਹੀਂ ਪੀਤਾ ਜਾਂਦਾ ਮੂੰਹ ਨਾਲ, ਉਹ ਪੀਣਾ। ਅਪਿਓ ਪੀਓ ਤਾਂ ਕਿ ਅਜਪਾ ਜਾਪ ਅਪਿਓ ਪੀਓ ਹੈ। ਪੀਣਾ ਵੀ ਹੈਗਾ, ਪਰ ਮੂੰਹ ਨਾਲ ਪੀਣਾ ਵੀ ਨਹੀਂ ਹੈ।
ਕਹੈ ਨਾਨਕ, ਜਿਨ ਸੱਚ ਤਜਿਆ, ਕੂੜੇ ਲਾਗੇ, ਤਿਨੀ ਜਨਮ ਜੂਏ ਹਾਰਿਆ।
ਕਹੈ ਨਾਨਕ, ਜਿਹੜੀ ਗੁਰਬਾਣੀ ਵੀ ਕਹਿੰਦੇ, ਜੇ ਕੋ ਖਾਵੈ, ਜੇ ਕੋ ਭੁੰਚੈ। ਦੇਖਿਆ ਵਾਹਿਗੁਰੂ ਅੰਦਰ, ਅੰਦਰ ਲੈ ਜਾਓ ਜੀ ਬਾਹਰ, ਵੀ ਇਹ ਮਿਹਦੇ ਲੈ ਜਾ ਕੇ ਹਜਮ ਕਰਨਾ। ਓਏ ਕੰਨਾਂ ਤੇ ਹੀ ਖਾ ਹੁੰਦੀ ਹੈ ਗੁਰਬਾਣੀ ਵੀ। ਬਿਨ ਸਰਬਣੀ ਖੀਰ ਪਿਆਇਆ। ਉਹ ਧੁਰ ਕੀ ਬਾਣੀ ਦਾ ਬਿਨਾਂ ਸਰਬਣਾ ਖੰਨਾ ਤੇ ਬਿਨਾਂ ਹੀ ਖੀਰ ਪਿਆਉਣਾ, ਅੰਦਰੋਂ ਹੀ, ਉਹਦਾ ਅੰਦਰੋਂ ਹੀ ਪੈਦਾ ਹੋਣਾ। ਇਹ ਕੰਨ ਸੁਣੈ ਹਰਿ ਨਾਮ ਹੈ। ਇਹ ਕੰਨਾਂ ਨਾਲ ਸੁਣਨਾ। ਇਹ ਕੰਨਾਂ ਨਾਲ ਪੀਣ ਵਾਲੀ ਚੀਜ਼ ਹੈ, ਕੰਨਾਂ ਨਾਲ ਖਾਣ ਵਾਲੀ ਹੈ, ਕੰਨਾਂ ਨਾਲ ਜਾਂਦੀ ਹੈ ਹਿਰਦੇ 'ਚ। ਇਹ ਮਿਹਦੇ 'ਚ ਜਾਣ ਵਾਲੀ ਚੀਜ਼ ਨਹੀਂ, ਹਿਰਦੇ ਜਾਣ। ਜਿਹੜਾ ਬੈਠਾ ਜਿਹਨੇ ਖਾਣੀ, ਉਹਦਾ ਹਿਰਦੇ 'ਚ ਹੈ। ਭੇਜ ਦਿਓ ਤੁਸੀਂ ਮਿਹਦੇ 'ਚ ਨੂੰ। ਜਿਹਨਾਂ ਨੂੰ ਇੰਨਾ ਗਿਆਨ ਨਹੀਂ ਹੈ ਮਿਹਦੇ ਔਰ ਹਿਰਦੇ ਦਾ, ਉਹ ਸੰਤ ਬਣੇ ਬੈਠੇ ਨੇ। ਜਿਨ੍ਹਾਂ ਨੂੰ ਮਿਹਦੇ ਔਰ ਹਿਰਦੇ ਦਾ ਗਿਆਨ ਨਹੀਂ ਹੈ, ਮਿਹਦਾ ਕਿੱਥੇ ਹੁੰਦਾ, ਹਿਰਦਾ ਕਿੱਥੇ ਹੁੰਦਾ, ਮੂੰਹ ਨਾਲ ਖਾਧੀ ਪੀਤੀ ਚੀਜ਼ ਕਿੱਥੇ ਜਾਂਦੀ ਹੈ, ਕੰਨਾਂ ਨਾਲ ਖਾਧਾ ਪੀਤਾ ਹੋਇਆ, ਕੰਨਾਂ ਨਾਲ ਵੀ ਕੋਈ ਚੀਜ਼, ਬਾਣੀ ਕੰਨਾਂ ਨਾਲ ਹੀ ਪੀਤੀ ਜਾਂਦੀ ਹੈ।
ਕਾਸ਼ੀ ਤੇ ਧੁਨ ਉਪਜੈ, ਧੁਨ ਕਾਸ਼ੀ ਜਾਏ। ਜਿਹੜੀ ਧੁਨ ਕਿੱਥੇ ਜਾਣੀ ਹੈ? ਧੁਨ ਕੰਨਾਂ ਥਾਈਂ ਜਾਣੀ ਹੈ। ਜਾਣੀ ਕਿੱਥੇ ਹੈ ਉਹ? ਇਹ ਤਾਂ ਧੁਨ ਹੈ, ਇਹ ਮੂੰਹ ਤੇ ਜਾਣੀ ਹੈ। ਮੂੰਹ ਤੋਂ ਤਾਂ ਬਾਹਰ ਨਿਕਲਦਾ ਹੁੰਦਾ ਨਾਮ, ਅੰਦਰ ਨੂੰ ਨਹੀਂ ਜਾਂਦਾ ਹੁੰਦਾ। ਮੂੰਹ ਇਹਦੀ ਆਊਟਲੈਟ ਹੈ। ਮੂੰਹ ਤੇ ਗਿਆਨ ਦਿੱਤਾ ਜਾਂਦਾ, ਲਿਆ ਨਹੀਂ ਜਾਂਦਾ। ਲਿਆ ਕੰਨਾਂ ਤੇ ਜਾਂਦਾ, ਗਿਆਨ ਦਿੱਤਾ ਮੂੰਹ ਤੇ ਹੀ ਜਾਂਦਾ। ਗਿਆਨ ਦਿੱਤਾ ਜਾਂਦਾ ਮੂੰਹ ਤੇ ਹੀ, ਲਿਆ ਜਾਂਦਾ ਕੰਨਾਂ ਤੇ। ਲਿਆ ਹੀ ਪੀਣਾ ਨਾ। ਜਿਹਨਾਂ ਇੰਨਾ ਗਿਆਨ ਨਹੀਂ ਹੈ, ਉਹ ਬਣੇ ਫਿਰਦੇ ਨੇ ਮਹਾਂਪੁਰਖ, ਬਣੇ ਫਿਰਦੇ ਨੇ ਬ੍ਰਹਮ ਗਿਆਨੀ। ਲੱਗ ਜੂਗਾ ਪਤਾ ਹੁਣ। ਹੁਣ ਇਹ ਨਿਆਣੇ ਵੀ ਇੱਟਾਂ ਮਾਰਨ ਲੱਗ ਜਾਣਗੇ।
ਕਹੈ ਨਾਨਕ ਜਿਨ ਸੱਚ ਤਜਿਆ, ਕੂੜੇ ਲਾਗੇ, ਤਿਨੀ ਜਨਮ ਜੂਏ ਹਾਰਿਆ।
ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ, ਤਿਨੀ ਜਨਮ ਜੂਏ ਹਾਰਿਆ। ਜਿਹਨਾਂ ਸੱਚ ਤਜਤਾ ਨਾ, ਕੂੜੇ ਲਾਗੇ, ਉਹਨਾਂ ਨੇ ਜਨਮ ਜੂਏ ਹਾਰ ਲਿਆ। ਇਹ ਸਵਾਲ ਹਰ ਕੋਈ ਪੁੱਛੂ ਇਹਨਾਂ ਤੋਂ। ਜਿਨ੍ਹਾਂ ਦੀ ਬਦਨਾਮੀ ਕਰਦੇ ਨੇ ਸ਼ਰਾਬ ਪੀਣ ਵਾਲਿਆਂ ਦੀ, ਜੇ ਉਹ ਸਿੱਖ ਬਣਨ, ਉਹਨਾਂ ਨੇ ਸਿੱਖ ਬਣ ਜਾਣਾ ਹੁਣ ਛੇਤੀ ਉਹ, ਇਹਨਾਂ ਤੇ ਉਹ ਪੁੱਛਣਗੇ। ਜਿਨ੍ਹਾਂ ਦੀ ਇਹਨਾਂ ਨੇ ਬਦਨਾਮੀ ਕੀਤੀ ਹੁਣ ਦੇ ਸੰਤਾਂ ਨੇ, ਉਹ ਇਹਨਾਂ ਦੇ ਗਲ ਪੈਣਗੇ। ਸਟੇਜ ਤੇ ਖੜੇ ਆਂਦੇ ਵੀ ਹੁਣ ਤੁਸੀਂ ਦੱਸੋ, ਅਸੀਂ ਤਾਂ ਦਾਰੂ ਪੀਂਦੇ ਛੱਡਤੀ, ਤੁਸੀਂ ਦੱਸੋ ਕੀ ਛੱਡਿਆ? ਤੁਸੀਂ ਦੁਰਮਤ ਛੱਡਤੀ, ਮਾਲਾ ਛੱਡਤੀ, ਕਿਉਂ ਫਿਰਦੇ ਸੀ? ਫਿਰ ਦੇਣ ਜਵਾਬ, ਫਿਰ ਪਤਾ ਲੱਗ ਜੂ ਇਹਨਾਂ ਨੂੰ। ਇਹਨਾਂ ਦੀ ਔਕਾਤ ਯਾਦ ਆ ਜੂਗੀ। ਔਕਾਤ ਕੀ ਹੈ? ਜੇ ਖੁੱਡ ਚੋਂ ਬਾਹਰ ਨਿਕਲੇ ਕਹਿ ਦਿਓ, ਖੁੱਡ 'ਚ ਵੜੇ ਰਿਹਾ ਕਰਨਗੇ ਉੱਲੂ। ਰਾਤ ਨੂੰ ਬਾਹਰ ਆ ਜਾਂਦਾ ਉੱਲੂ, ਜਾਂ ਕੋਈ ਦੇਖਦਾ ਨਹੀਂ।